ਕੁੜੀ ਕੀ ਕਰੀ ਜਾਂਦੀ ਹੈ? ਹੈਲੋ ਹੈਲੋ, ਖੜ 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 ਇੱਥੇ ਖੜ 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 ਇੱਥੇ ਖੜ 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 ਇੱਥੇ ਖੜ ਇੱਥੇ ਇੱਥੇ ਖੜ ਇੱਥੇ ਖੜ। ਆ ਲੋ ਆ ਲੋ ਬਈ, ਹਾਂ ਦੱਸ ਕੀ ਦੱਸ ਕੀ ਕਰਦੀ ਐ ਮੱਕ ਦੇ ਵਿੱਚ?
ਕੁਛ ਨਹੀਂ ਬਈ,
ਮੱਕ ਦੇ ਵਿੱਚ ਕੱਲੀ ਕਹਿਰੀ ਦੁਪਹਿਰੇ ਕੀ ਕਰੀ ਜਾਂਦੀ ਐ? ਦੱਸ ਸਾਨੂੰ ਗੱਲ ਦੱਸ ਕੀ ਐ
ਕੁਛ ਨਹੀਂ, ਮੈਂ ਤਾਂ ਉਧਰ ਕੁਛ ਨਹੀਂ ਬਈ, ਮੈਂ ਤਾਂ ਬਾਥਰੂਮ ਗਈ ਸੀ।
ਦੱਸ।
ਨਹੀਂ,
ਉਹ ਜਿਹੜੇ ਜਿਹੜੇ ਇੱਟਾਂ ਇੱਟਾਂ ਕਰੀਆਂ, ਇੱਟਾਂ ਦਿਖਾ, ਇੱਟਾਂ ਦਬ, ਇੱਟਾਂ ਕੋ ਚੱਕ, ਇੱਟਾਂ ਚੱਕ, ਇੱਟਾਂ ਇੱਟਾਂ।
ਕੁਛ ਕੁਛ ਨਹੀਂ ਬਈ, ਉਹ ਤਾਂ ਉਹੀ ਮੈਂ
ਇਹ ਤੋਂ ਪਹਿਲਾਂ ਮੈਂ ਪੁਲਿਸ ਵਾਲਿਆਂ ਨੂੰ ਫੋਨ ਲਾਉਂਦਾ। ਦੱਸ ਸਹੀ ਸੀ ਗੱਲ ਦੱਸ ਦੇ ਵੀ ਇਹ ਇਹ ਇੱਟਾਂ ਕਾਹਦੇ ਵਾਸਤੇ ਲੈ ਕੇ ਆਉਂਦੀਆਂ, ਦੱਸ। ਇਹ ਮ- ਮੁਸ- ਮੁਸਕਰਾ ਮਾਰਦਾ ਇਹ। ਆ ਦੋਸਤੋ ਦੇਖੋ ਜੀ, ਇੱਥੇ ਮੁਸਕ ਮਾਰੀ ਜਾਂਦਾ ਬਾਈ। ਇੱਥੇ ਇੱਥੇ ਖੜ, ਇੱਧਰ ਆ ਜਾ, ਇੱਧਰ ਆ ਜਾ।
ਕੁਛ ਨਹੀਂ ਹੈਗਾ ਜੀ, ਕੁਛ ਨਹੀਂ ਹੈਗਾ ਬਾਈ।
ਆ ਦੇਖੋ ਬਾਈ ਜੀ, ਮੱਕ ਦੇ ਵਿੱਚੋਂ ਮੁਸਕ ਮਾਰਿਆ ਬਹੁਤ ਬੁਰੀ ਤਰ੍ਹਾਂ ਨਾਲ, ਜਿਵੇਂ ਕੋਈ ਜਾਨਵਰ ਮਰਿਆ ਹੁੰਦਾ ਹੈ। ਇਹ ਤੋਂ ਆਪਾਂ ਗੱਲ ਆ ਦੇਖੋ ਇੱਥੇ ਇੱਟਾਂ ਪਈਆਂ, ਆ ਮੱਕ ਹੈ, ਬਹੁਤ ਸੰਘਣਾ ਮੱਕ ਹੈ ਜੀ। ਦੱਸ ਕੁੜੀਏ, ਦੱਸ ਕੀ ਗ- ਗੱਲ ਕੀ ਹੈ? ਅਸੀਂ ਤੇਰੀ ਵੀਡੀਓ ਬਣਾ ਰਹੇ ਹਾਂ, ਫੇਰ ਨਾ ਤੂੰ ਕਹੀਂ ਵੀ ਤੇਰੇ ਤੇ ਅਸੀਂ ਤੇਰੀ ਕਾਰਵਾਈ ਕਰਤੀ ਜਾਂ ਪੁਲਿਸ ਨੂੰ ਫੋਨ ਕਰਤਾ। ਗੱਲ ਦੱਸ ਦੇ ਕੀ ਹੋਈ।
ਗੱਲ ਪੁੱਛਦੇ ਆ ਬਾਈ, ਦੱਸਾਂ ਦੱਸਾਂ ਗੱਲ ਪੁੱਛੋਗੇ?
ਗੱਲ ਸ- ਹਾਂ ਦੱਸ ਸਾਰੀ ਗੱਲ ਦੱਸ।
ਹਟਦੇ ਨਹੀਂ।
ਹਾਂ ਦੱਸ।
ਮੇਰੇ ਘਰ ਵਾਲੇ ਨੇ ਮੈਨੂੰ ਬਾਹਲਾ ਹੀ ਤਪਾਇਆ ਹੋਇਆ ਸੀ।
ਹੂੰ
ਹੂੰ ਕੀ, ਮੈਨੂੰ ਛੱਡ ਕੇ ਮੇਰੇ ਨਾਲ ਵਿਆਹ ਵਿਆਹ ਕਰਾ ਕੇ ਕਿਸੇ ਹੋਰ ਜਨਾਨੀ ਨਾਲ ਰਿਲੇਸ਼ਨ ਬਣਾਈ ਬੈਠਾ ਸੀ।
ਹੂੰ ਅੱਛਾ
ਫੜ ਲਿਆ, ਫਿਰ ਲੱਗ ਗਿਆ ਪਤਾ ਮੈਨੂੰ, ਡਕਾ ਕੇ ਦਾਰੂ ਨਾਲ ਕਰਤਾ ਕੰਮ ਫਿਰ ਮੈਂ।
ਅੱਛਾ, ਤੂੰ ਅਸੀਂ ਆਦੇ ਘਰ ਵਾਲੇ ਨੂੰ ਮਾਰਿਆ?
ਮਾਰਤਾ ਬਈ, ਮੈਂ ਗੁੱਸੇ 'ਚ ਆ ਕੇ ਮਾਰਤਾ।
ਅੱਛਾ, ਇਹ ਦਿਖਾ, ਇੱਧਰ ਦਿਖਾ ਲੋਕਾਂ ਨੂੰ, ਲੋਕਾਂ ਨੂੰ ਦਿਖਾ, ਥੱਲੇ ਬੈਠ, ਥੱਲੇ ਬੈਠ। ਇਹ ਦੇਖੋ ਬਾਈ ਦੋਸਤੋ, ਅਸੀਂ ਇੱਥੇ ਆਏ ਸੀਗੇ ਜੀ ਆਪਦੇ ਮੱਕ ਦੇ ਵਿੱਚ ਮੱਕ ਵੱਢਣ ਆਏ ਸੀ। ਇਹ ਚੱਕ ਇੱਟਾਂ ਚੱਕ, ਇੱਟਾਂ ਚੱਕ।
ਕੀ ਕਰੋਗੇ ਬਈ ਜਦੋਂ ਮਰੇ ਮੁੱਕਰੇ ਦਾ ਕਿੱਲਾ ਜਾਂ ਦੱਬੀ ਦਿੱਤਾ ਜਦੋਂ ਮਾਰ ਕੇ।
ਬਾਈ ਤੂੰ ਇਹ ਦੱਸ ਵੀ ਤੇਰੇ ਕੋਲੇ ਕੀ ਅਧਿਕਾਰ ਹੈ ਵੀ ਤੂੰ ਆਦੇ ਘਰ ਵਾਲੇ ਨੂੰ ਮਾਰਿਆ? ਜੇ ਤੈਨੂੰ ਕੁੱਟਦਾ ਮਾਰਦਾ ਸੀ, ਤੈਨੂੰ ਕੁਛ ਉਹ ਲੈ ਕੇ ਨਹੀਂ ਦਿੰਦਾ ਸੀ, ਤੇਰੀ ਗੱਲ ਨਹੀਂ ਸੁਣਦਾ ਸੀ, ਤਾਂ ਇਹਦਾ ਮਤਲਬ ਤੂੰ ਉਹਦਾ ਘਰ ਵਾਲਾ ਮਾਰਨਾ ਸੀ?
ਲੈ ਮੈਨੂੰ ਤਪਾਉਂਦਾ ਸੀ, ਮੈਨੂੰ ਤਪਾਉਂਦਾ ਸੀ, ਮੈਂ ਮਾਰਤਾ।
ਉਹ ਬਾਈ ਸਭ ਦੇ ਤੇ-
ਮੇਰੇ ਘਰ ਵਾਲਾ, ਮੈਂ ਕਿਸੇ ਇਹ ਕੋਈ ਰਾਇ ਲੈਣ ਵਾਲੀ ਗੱਲ ਆ?
ਗੁੱਡੀ ਸਭ ਦੇ ਹਰ ਹਰ ਬੰਦੇ ਦੇ ਹੀ ਘਰ ਵਾਲਾ ਜਾਂ ਘਰ ਵਾਲੀ ਹਰ ਦੇ ਤਪਾਉਂਦੇ ਆ, ਕੋਈ ਸੌਖਾ ਨਹੀਂ, ਹਰ ਬੰਦਾ ਔਖਾ ਹੈ, ਠੀਕ ਹੈ? ਤੈਨੂੰ ਇਹ ਚੀਜ਼ ਦਾ ਪਤਾ ਹੋਣਾ ਚਾਹੀਦਾ ਹੈ ਵੀ ਤੂੰ ਆਪਦੇ ਘਰ ਵਾਲੇ ਨੂੰ ਮਾਰਿਆ, ਬਹੁਤ ਵੱਡਾ ਪਾਪ ਹੈ ਇਹ, ਛੋਟਾ ਪਾਪ ਨਹੀਂ। ਇੱਕ ਬੰਦੇ ਨੂੰ
ਤੇ ਜਿਹੜਾ ਉਹ ਕੰਮ ਕਰਦਾ ਸੀ ਉਹ ਚੰਗੇ ਕੰਮ ਸੀ? ਉਹ ਇਹ ਉਹ ਪੁੰਨ ਸੀਗਾ ਹੈ।
ਨਹੀਂ, ਹੁਣ ਤੈਨੂੰ ਸ- ਸਜ਼ਾ ਹੋਊਗੀ ਨਾ, ਹੁਣ ਤੈਨੂੰ ਹੁਣ ਤੈਨੂੰ ਪਤਾ ਲੱਗੂਗਾ।
ਸਜ਼ਾ ਮੈਂ ਤਾਂ ਕੰਡਾ ਕੱਢਤਾ, ਹੋਈ ਜਾਣ ਦੇ ਸਜ਼ਾ।
ਨਹੀਂ, ਹੁਣ ਤੁਹਾਨੂੰ ਇਹ ਨਹੀਂ ਪਤਾ ਲੱਗਦਾ ਵੀ ਅਸੀਂ ਥੋੜੇ ਤੇਰੇ ਸਾਹਮਣੇ ਪੱਤਰਕਾਰ ਖੜੇ ਆ ਜਾਂ ਪੱਤਰਕਾਰਾਂ ਨੂੰ ਤੂੰ ਐ ਸ਼ਰੇਆਮ ਨਾ ਧੜਕ ਹੋ ਕੇ ਬੋਲ ਰਹੀ ਹੈ ਵੀ ਮੈਂ ਉਹਦਾ ਘਰ ਵਾਲਾ ਮਾਰਿਆ ਜਾਂ ਮੈਨੂੰ ਕੋਈ ਇਸ ਗੱਲ ਦਾ ਕੋਈ ਦੁੱਖ ਨਹੀਂ, ਕੋਈ ਚੀਜ਼ ਦੀ ਮੈਨੂੰ ਮਹਿਸੂਸ ਨਹੀਂ ਹੋ ਰਿਹਾ ਮੈਂ ਉਹਦਾ ਘਰ ਵਾਲਾ ਮਾਰਿਆ। ਤੈਨੂੰ ਇਸ ਚੀਜ਼ ਦਾ ਭੋਰਾ ਵੀ ਤੈਨੂੰ ਦੁੱਖ ਨਹੀਂ ਜਾਂ ਅਹਿਸਾਸ ਨਹੀਂ ਹੋਇਆ?
ਮੈਨੂੰ ਮੈਨੂੰ ਬਿਲਕੁਲ ਅਹਿਸਾਸ ਨਹੀਂ, ਬਿਲਕੁਲ ਦੁੱਖ ਨਹੀਂ ਬਾਈ। ਮੈਨੂੰ ਤਪਾਈ ਇੰਨਾ ਸੀ ਉਹਨੇ, ਘਰੇ ਮੈਨੂੰ ਕੁਛ ਨਹੀਂ ਲਿਆ ਕੇ ਦਿੰਦਾ ਸੀ, ਲੋਕਾਂ ਦੀਆਂ ਜਨਾਨੀਆਂ ਨੂੰ ਰਾਸ਼ਨ ਸਿੱਟ ਕੇ ਆਉਂਦਾ ਸੀ।
ਅੱਛਾ
ਮੈਂ ਘਰੇ ਸਾਰੀ ਚੀਜ਼ ਕਰੂੰਗਾ, ਬੱਚੇ ਤਰਸਦੇ ਸੀ, ਦੋ ਜਵਾਕ ਆ ਮੇਰੇ, ਹੈ ਬੱਚੇ ਮੇਰੇ ਦੋ ਨੇ, ਨਾ ਪੜ੍ਹਾਈ ਤੇ ਧਿਆਨ ਨਾ ਲਿਖਾਈ ਤੇ, ਬਸ ਚੱਕਦਾ ਸੀ ਫੋਨ, ਹਾਂ ਆ ਗਿਆ ਇੱਥੇ, ਹਾਂ ਆ ਗਿਆ ਇੱਥੇ।
ਅੱਛਾ, ਕਿੰਨੇ ਬੱਚੇ ਤੁਹਾਡੇ?
ਇੱਕ ਦਿਨ ਮੈਂ ਹੌਲੀ ਹੌਲੀ ਮਗਰ ਗਈ।
ਕਿੰਨੀ ਕਿੰਨੀ ਉਮਰ ਹੈ ਤੁਹਾਡੇ ਬੱਚਿਆਂ ਦੀ ਬਈ?
ਮੈਂ ਬੱਚੇ ਮੇਰੇ ਕੁੜੀ ਪੰਦਰਾਂ ਸਾਲ ਦੀ ਹੋਣ ਵਾਲੀ ਆ, ਚੌਦਾਂ ਸਾਲ ਦੀ ਆ, ਮੁੰਡਾ ਦਸ ਸਾਲ ਦਾ।
ਹੂੰ ਅੱਛਾ, ਮੁੰਡਾ ਦਸ ਸਾਲ ਦਾ, ਕੁੜੀ
ਚੌਦਾਂ ਸਾਲ ਦੀ ਆ।
ਜਵਾਨ ਹੀ ਹੈ ਫਿਰ ਤਾਂ।
ਹਾਂ।
ਤੇ ਬਾਈ ਫਿਰ ਤੁਸੀਂ ਇਕੱਲਿਆਂ ਨੇ ਰਲ ਕੇ ਇਕੱਲਿਆਂ ਨੇ ਮਾਰਿਆ ਕਿ ਤੁਹਾਡੇ ਨਾਲ ਕੋਈ ਚਾਰ ਬੰਦੇ ਹੋਰ ਹੈਗੇ ਸੀ? ਕੋਈ ਇਕੱਲਾ ਬੰਦਾ ਆਇਆ ਜਾਂ ਅੰਜਾਮ?
ਕਿਸੇ ਨੇ ਨੀ ਰਲ ਕੇ ਮਾਰਿਆ। ਸ਼ਾਮ ਨੂੰ ਘਰੇ ਰੋਟੀ ਖਾ ਕੇ ਪੈ ਗਿਆ।
ਹੂੰ।
ਜਦੋਂ ਪੈ ਗਿਆ ਤੇ ਦਾਰੂ ਪੀ ਗਿਆ, ਹਟਾਇਆ ਮੈਂ ਵੀ ਨਹੀਂ। ਮੈਂ ਕਿਹਾ ਅੱਜ ਚੱਲ ਇਹਦਾ ਕੰਮ ਖਤਮ ਕਰੀ ਦੇ।
ਦੇਖੋ ਬਾਈ, ਝੂਠ ਨਾ ਬੋਲੋ, ਠੀਕ ਹੈ? ਤੁਸੀਂ ਜਿਹੜਾ ਕੰਮ ਕੀਤਾ ਅੱਕ ਕੇ ਕੀਤਾ ਜਾਂ ਮਤਲਬ ਇਹ ਚੀਜ਼ ਇਹ ਰੁਕੋ ਰੁਕੋ, ਅਸੀਂ ਅਸੀਂ ਕੁਛ ਨਹੀਂ ਤੁਹਾਨੂੰ ਕਹਿਣ ਲੱਗੇ ਵੀ ਇਹ ਇਹਦੇ ਪਿੱਛੇ ਇਕੱਲੇ ਬੰਦੇ ਦਾ ਹੱਥ ਨਹੀਂ ਹੁੰਦਾ, ਬੰਦਾ ਰਲ ਮਿਲ ਕੇ ਮਾਰਦਾ। ਕਿੰਨੇ ਤੁਹਾਡੀ ਟੀਮ ਦੇ ਵਿੱਚ ਬੰਦੇ ਸੀਗੇ? ਕਿੰਨੇ ਤੁਸੀਂ ਕਿੰਨੇ ਕਿੰਨੇ ਜਾਣੇ ਸੀ? ਸਹੀ ਸੀ ਦੱਸੋ। ਅਸੀਂ
ਟੀਮ ਟੂਮ ਚ ਕੋਈ ਨਹੀਂ ਸੀ ਭਾਈ। ਜਦੋਂ ਮੈਨੂੰ ਤਪਾਇਆ ਹੋਇਆ ਸੀ, ਮੈਨੂੰ ਮੇਰੇ ਮਾਂ ਪਿਓ ਤੇ ਭੈਣ ਭਾਈ ਨੇ ਕਿਹਾ ਸੀ ਵੀ ਇਹਦਾ ਕਰਦੇ ਪਰੇ ਕੰਮ। ਮੇਰੇ ਭਰਾ ਸੀ ਦੋ ਤੇ ਮੇਰਾ ਪਿਓ।
ਦੇਖ ਬਾਈ, ਮਾਂ ਮਾਂ ਭੈਣ ਜਾਂ ਪਿਓ ਕਦੇ ਵੀ ਆਪਦੇ ਜਵਾਈ ਨੂੰ ਨਹੀਂ ਮਰਵਾ ਸਕਦੇ, ਇਹ ਚੀਜ਼ ਨਾਲ ਅਸੀਂ ਐਗਰੀ ਨਹੀਂ।
ਫਿਰ ਮੈਂ ਗਲਤ ਸੀ ਭਾਈ?
ਇਹ ਤੁਸੀਂ ਗਲਤ ਨਹੀਂ ਸੀ, ਤੁਸੀਂ ਫਿਰ ਤੁਹਾਡੇ ਨਾਲ ਤੁਹਾਡੇ ਨਾਲ ਤੁਹਾਡੇ ਨਾਲ ਚਾਰ ਦੋ ਚਾਰ ਬੰਦੇ ਤਾਂ ਹੋਣਗੇ ਨਾ ਜਿਨ੍ਹਾਂ ਨੇ ਤੁਹਾਡਾ ਇਹ ਇਹ ਕੰਮ ਦੇ ਵਿੱਚ ਤੁਹਾਡਾ ਸਾਥ ਦਿੱਤਾ ਹੈ।
ਫਿਰ ਤੁਹਾਡਾ ਮਤਲਬ ਇਹੀ ਆ। ਉਹਦੀ ਮਾਂ ਖੁਦ ਆਪ ਔਖੀ ਸੀਗੀ ਭਾਈ।
ਅੱਛਾ,
ਹਾਂ, ਹੁਣ ਮੈਨੂੰ ਜਾਣ ਦੇ, ਇੱਥੇ ਪੁਲਿਸ ਆ ਜੂਗੀ ਤੇ ਇੱਥੇ ਹੋਰ ਸਿਆਪਾ ਪੈ ਜੂਗਾ।
ਨਹੀਂ ਇੱਕ ਮਿੰਟ ਬਾਈ, ਇੱਕ ਮਿੰਟ, ਅਸੀਂ ਅਸੀਂ ਆਪਦੀ ਅਸੀਂ ਆਪਦੀ ਇੱਕ ਮਿੰਟ ਖੜਾ, ਅਸੀਂ ਗੁੱਡੀ ਅਸੀਂ ਆਪਦੀ ਵੀਡੀਓ ਬਣਾਉਣੀ ਹੈ, ਸਾਡਾ ਪੱਤਰਕਾਰਾਂ ਦਾ ਕੰਮ ਹੈ, ਠੀਕ ਹੈ? ਇੱਕ ਮਿੰਟ ਕਾਹਲੀ ਨਾ ਕਰ। ਤੇ
ਲੈ ਭਾਈ, ਤੂੰ ਮੂਹਰੇ ਹੋਈ ਜਾਂਦਾ, ਵਗ ਜਾਣ, ਇੱਥੇ ਪੁਲਿਸ ਆ ਜੂਗੀ, ਐਵੇਂ ਮੈਨੂੰ ਜੇਲ੍ਹ 'ਚ ਲੈ ਜੂਗੀ। ਤੈਨੂੰ ਮੈਂ ਸਾਰੀ ਗੱਲ ਜੇ ਸੱਚ ਦੱਸਤਾ, ਤੂੰ ਮੇਰੇ ਮਾਂਗਰੀ ਪੈ ਗਿਆ।
ਜਿਹੜਾ ਬਾਈ ਹੁਣ ਅਸੀਂ ਵੀ ਪੱਤਰਕਾਰ ਆ, ਸਾਡਾ ਵੀ ਕੰਮ ਹੈ, ਅਸੀਂ ਵੀ ਲੋਕਾਂ ਨੂੰ ਸਰਕਾਰਾਂ ਨੂੰ ਖਬਰਾਂ ਦੇਣੀਆਂ ਲੋਕਾਂ ਨੂੰ। ਇੱਥੇ ਰੁਕ ਜਾ, ਰੁਕ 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 ਬਾਈ ਇੱਥੇ। ਦੋਸਤੋ ਆਹ ਦੇਖੋ ਜੀ, ਆਹ ਮੋਟਰ ਤੇ ਬਾਈ ਜੀ ਇਹ ਇਹ ਇਹ
ਤੂੰ ਕੌਣ ਹੁੰਦਾ ਮੈਨੂੰ ਵੀਡੀਓ ਬਣਾਉਣ ਵਾਲਾ? ਮੇਰੇ ਘਰ ਵਾਲਾ ਸੀ, ਮੈਂ ਮਾਰਤਾ।
ਬਾਈ ਇੱਕ ਮਿੰਟ ਖੜਾ, ਇੱਧਰ ਖੜਾ, ਇੱਧਰ ਆ, ਇੱਧਰ ਇੱਧਰ ਆ, ਇੱਧਰ ਆ।
ਕਿਉਂ ਆ ਬਈ? ਮੈਂ ਕਿਉਂ ਮੰਨਾਂ ਤੇਰੀ? ਤੂੰ ਕੌਣ ਆ?
ਬਾਈ ਦੇਖਾ ਤੇਰੀ ਵੀਡੀਓ ਬਣਾਈ ਜਾਂਦੇ, ਫੇਰ ਨਾ ਕਹੀਂ ਅਸੀਂ ਪੁਲਿਸ ਨੂੰ ਫੋਨ ਲਾਤਾ, ਅਸੀਂ ਤੇਥੋਂ ਸਵਾਲ ਪੁੱਛਦੇ।
ਵੀਡੀਓ ਬੰਦ ਕਰਨ ਵਾਲੇ ਮੈਂ ਤੇਰਾ ਵੀ ਕਰ ਦੂੰਗਾ ਇੱਥੇ ਕੰਮ, ਕਰਦੇ ਬੰਦ ਵੀਡੀਓ।
ਠੀਕ ਹੈ, ਦੇਖ ਗੁੱਡੀ, ਤੂੰ ਨਜਾਇਜ਼ ਚ ਗਲਤ ਚੱਲੀ ਜਾਨੀ ਹੈ, ਠੀਕ ਹੈ?
ਗੱਲ ਮੈਨੂੰ ਭੋਰਾ ਅਫਸੋਸ ਨਹੀਂ, ਕੁਛ ਮਰਜ਼ੀ ਕਹੀ ਜਾਓ। ਮੇਰੇ ਘਰ ਵਾਲਾ ਸੀ, ਮੈਂ ਮਾਰਤਾ, ਮੈਨੂੰ ਤੰਗ ਕਰਦਾ ਸੀ, ਘਰੇ ਕੁਛ ਲਿਆ ਕੇ ਨਹੀਂ ਦਿੰਦਾ ਸੀਗਾ।
ਹੂੰ।
ਤੁਸੀਂ ਕੌਣ ਹੁੰਨੇ ਹੋ ਵੀਡੀਓ ਬਣਾਉਣ ਵਾਲੇ?
ਨਹੀਂ ਤੁਹਾਨੂੰ ਹੁਣ ਸਜ਼ਾ ਹੋਊ, ਤੁਹਾਨੂੰ ਇਸ ਚੀਜ਼ ਦਾ ਦੁੱਖ ਨਹੀਂ ਵੀ ਤੁਹਾਨੂੰ ਐਡਾ ਤੁਸੀਂ ਵੱਡਾ ਪਾਪ ਕੀਤਾ ਹੈ, ਕਤਲ ਕੀਤਾ ਹੈ?
ਪਹਿਲਾਂ ਵੀ ਮੈਨੂੰ ਸਜ਼ਾ ਹੀ ਸੀ ਭਰਾਵਾ, ਜਦੋਂ ਮੈਂ ਘਰੇ ਭੁਗਤਦੀ ਸੀ ਉਹ ਵੀ ਸਜ਼ਾ ਹੀ ਸੀ।
ਹੂੰ।
ਜਵਾਕਾਂ ਨੂੰ ਪੜਾਉਣਾ ਆਪ ਮੈਂ, ਲਿਖਾਉਣਾ ਆਪ ਮੈਂ, ਖਵਾਉਣਾ ਆਪ ਮੈਂ। ਮੈਨੂੰ ਮੈਨੂੰ ਪਹਿਲਾਂ ਵੀ ਮਰਿਆ ਬਰਾਬਰ ਹੀ ਸੀਗਾ ਉਹ।
ਅੱਛਾ,
ਹੁਣ ਮਰ ਕੇ ਤਾਂ ਮਰਿਆ ਹੋਊਗਾ ਹੀ ਹੋਊਗਾ।
ਨਸ਼ਾ ਪੱਤਾ ਵੀ ਕਰਦਾ ਸੀ ਬਾਈ ਕੋਈ?
ਸਭ ਕੁਝ ਚੱਲਦਾ ਸੀਗਾ। ਹੋਰ ਅੱਕ ਕੇ ਕੌਣ, ਕਿਹੜੀ ਜਨਾਨੀ ਆਪਦੇ ਘਰ ਵਾਲੇ ਨੂੰ ਮਾਰੂਗੀ?
ਨਹੀਂ ਫਿਰ ਤੁਸੀਂ ਬਾਈ ਠੀਕ ਹੈ, ਮਾਰਨ ਆਪਦੇ ਘਰ ਵਾਲੇ ਨੂੰ ਆਏ, ਆਪਦੇ ਜੀ ਕਹਿੰਦੇ ਜੀਵਨ ਸਾਥੀ ਨੂੰ, ਤੇ ਸੂਟ ਤੁਸੀਂ ਐਂ ਪਾਇਆ ਜਿਵੇਂ ਕੋਈ ਤੁਸੀਂ ਕਿਸੇ ਪ੍ਰੋਗਰਾਮ ਤੇ ਆਏ ਹੁੰਦੇ ਹੋ, ਇਹ ਕਿਉਂ ਪਾਇਆ? ਕੋਈ ਤੁਹਾਡੇ ਤੇ ਕਿਸੇ ਨੂੰ ਸ਼ੱਕ ਨਾ ਹੋਵੇ।
ਐਂ ਪਾਇਆ ਸੀ ਭਾਈ ਵੀ ਸ਼ੱਕ ਨਾ ਹੋਵੇ ਕਿਸੇ ਨੂੰ। ਤੂੰ ਫੇਰ ਵੀ ਪਤਾ ਨਹੀਂ ਕਿੱਧਰੋਂ ਆ ਟਪਕਿਆ।
ਦੇਖੋ ਬਾਈ, ਅਸੀਂ ਪੱਤਰਕਾਰ ਆਏ, ਅਸੀਂ ਇੱਥੇ ਨਾਲ ਹੀ ਪਿੰਡ 'ਚ ਕੋਈ ਇੱਥੇ ਘਟਨਾ ਘਟੀ ਹੈ, ਕਿਸੇ ਦੇ ਚੋਰੀ ਹੋਈ, ਅਸੀਂ ਉੱਥੇ ਜਾ ਰਹੇ ਸੀ।
ਤੁਸੀਂ ਪੱਤਰਕਾਰ ਪਹਿਲਾਂ ਕਿਉਂ ਨਹੀਂ ਮਦਦ ਕਰਨ ਆਉਂਦੇ? ਜਦੋਂ ਪਹਿਲਾਂ ਜਨਾਨੀਆਂ ਘਰੇ ਔਖੀਆਂ ਹੁੰਦੀਆਂ ਨੇ, ਉਹਨਾਂ ਨੂੰ ਕੁਝ ਉਦੋਂ ਰਾਸ਼ਨ ਸਿੱਟ ਕੇ ਆਇਆ ਕਰੋ।
ਸਾਨੂੰ ਡਰ ਹੁੰਦਾ ਬਾਈ, ਅਸੀਂ ਤਾਂ ਅਸੀਂ ਤੁਹਾਡੀ ਵੀਡੀਓ ਜਾ ਕੇ ਪਾ ਦਈਏ ਤੇ ਅਗਲਾ ਮੇਰੇ ਜਾ ਕੇ ਸਰਚ ਕਹੀ ਬਾਹਾਂ ਮਾਰੇ ਜਾਂ ਜਾ ਕੇ ਅਗਲਾ ਅਗਲਾ ਬੰਨ੍ਹ ਕੇ ਕੁੱਟੇ ਸਾਨੂੰ।
ਤੇ ਫਿਰ ਹੁਣ ਹੁਣ ਨਹੀਂ ਮਾਰੂਗਾ ਤੁਹਾਡੇ ਕੋਈ, ਹੁਣ ਨਹੀਂ ਤੁਹਾਨੂੰ ਬੰਨੂਗਾ। ਉਦੋਂ ਤੁਹਾਨੂੰ ਡਰ ਹੋ ਜਾਂਦਾ, ਖਬਰ ਲਾਉਣ ਵੇਲੇ ਤੁਹਾਨੂੰ ਡਰ ਨਹੀਂ ਹੁੰਦਾ।
ਨਹੀਂ ਹੁਣ ਤਾਂ ਅਸੀਂ ਜਿਹੜੀ ਵੀਡੀਓ ਅਸੀਂ ਪੁਲਿਸ ਨੂੰ ਦੱਸਾਂਗੇ ਨਾ ਵੀ ਇਹ ਕੁੜੀ ਨੇ ਬਾਈ।
ਤੂੰ ਪਰੇ ਹੋ ਜਾ, ਮੂੰਹ 'ਚ ਦੇਣ ਵਾਲਾ ਕਰ ਰੱਖਿਆ ਫੋਨ।
ਪਰੇ ਹੋ ਜਾ।
ਦੇਖੋ ਬਾਈ, ਇਹ ਜਿਹੜੀ ਤੁਸੀਂ ਅਹ, ਘਟਨਾ।
ਮੈਂ ਤੈਨੂੰ ਦੱਸਾਂ ਨਾ, ਮੈਂ ਬਹੁਤ ਪਹਿਲੇ ਹੀ ਪਰੇਸ਼ਾਨ ਆ, ਉਹਨੇ ਤਪਾਈ ਹੋਈ ਸੀ।
ਅੱਛਾ,
ਹਾਂ, ਘਬਰਾਹਟ ਮੈਨੂੰ ਹੋਈ ਜਾਂਦੀ ਤਪਾਈ।
ਤੇ ਫਿਰ ਅਸੀਂ ਤਾਂ ਬਾਈ ਤੁਹਾਨੂੰ ਕੁਝ ਨਹੀਂ ਕਿਹਾ, ਅਸੀਂ ਤੁਹਾਨੂੰ ਕੀ ਕਿਹਾ? ਤੁਸੀਂ ਸਾਡੇ ਤੇ ਐਵੇਂ ਚੜੀ ਜਾਂਦੇ ਹੋ ਬਾਈ।
ਭਰਾਵਾ ਹੱਥ ਬੰਨੇ ਤੇ ਮੂਹਰੇ, ਮੇਰੇ ਘਰ ਵਾਲਾ ਸੀ, ਮੈਂ ਮਾਰਤਾ, ਦੱਬਤਾ, ਗੱਲ ਖਤਮ, ਮਿੱਟੀ ਪਾ ਦੇ ਬਸ।
ਅੱਛਾ, ਇਹ ਤੁਹਾਨੂੰ ਹੁਣ ਇਸ ਚੀਜ਼ ਦਾ ਡਰ ਨਹੀਂ ਵੀ ਤੁਹਾਨੂੰ ਪੁਲਿਸ ਫੜੂਗੀ, ਤੁਹਾਨੂੰ ਸਜ਼ਾ ਸੁਣਾਊ, ਤੁਹਾਨੂੰ ਜੇਲ੍ਹ ਭੇਜੂ ਜਾਂ ਤੁਹਾਡੇ ਤੇ ਕਾਰਵਾਈ ਹੋਊ?
ਫੇਰ ਫੇਰ ਕਿਹੜਾ ਕੋਈ ਛਡਾ ਦੂਗਾ?
ਇਹ ਚੀਜ਼ ਦਾ ਤੁਹਾਨੂੰ ਪੂਰਾ ਵੀ ਡਰ ਨਹੀਂਗਾ? ਹੂੰ
ਫੜ ਲੂ ਫੜ ਲੂ ਪੁਲਿਸ, ਉਹ ਤਾਂ ਲਿਜਾਣਾ ਹੀ ਆ। ਜਦੋਂ ਮੈਂ ਐਡਾ ਕਾਂਡ ਕੀਤਾ, ਉਹ ਤਾਂ ਪੁਲਿਸ ਲਿਜਾਊਗੀ।
ਹੂੰ ਅੱਛਾ, ਤੁਹਾਨੂੰ ਭੋਰਾ ਵੀ ਮਤਲਬ ਇਸ ਚੀਜ਼ ਦਾ ਉਹ ਵੀ ਭੋਰਾ ਵੀ ਫਿਰ ਦੁੱਖ ਨਹੀਂ?
ਹੁਣ ਮੈਂ ਸੁੱਖ ਚੈਨ ਦੀ ਰੋਟੀ ਖਾਊਂਗੀ ਮਾਰ ਕੇ ਇਹਨੂੰ।
ਕਿੰਨੇ ਟਾਈਮ ਤੋਂ ਤੁਹਾਨੂੰ ਇਹ ਤੰਗ ਤੰਗ ਕਰ ਰਿਹਾ ਸੀਗਾ?
ਮੈਨੂੰ ਤਾਂ ਚੌਦਾਂ ਸਾਲ ਹੋ ਗਏ ਵਿਆਹ ਹੋਏ ਨੂੰ, ਚੌਦਾਂ ਸਾਲ ਦਾ ਹੀ ਤਪਾਉਂਦਾ ਸੀ।
ਠੀਕ ਹੈ।
ਬਸ ਇੱਕ ਦੋ ਸਾਲ ਸਹੀ ਰਿਹਾ, ਜਦੋਂ ਬੱਚੇ ਹੋ ਗਏ ਬਸ ਰਾਮ ਕਹਾਣੀ ਖਤਮ ਸ਼ੁਰੂ ਹੋ ਗਈ। ਹੁਣ ਤਾਂ ਖਤਮ ਹੋਣ ਤੋਂ ਪਹਿਲੇ ਹੀ ਸ਼ੁਰੂ ਹੋ ਗਈ।
ਲਓ ਵੀ ਇਹ ਕੁੜੀ ਕਹਿੰਦੀ ਕਹਿੰਦੀ ਮੈਨੂੰ ਕੁੱਟਦਾ ਮਾਰਦਾ ਸੀਗਾ। ਇਹ ਪਤਾ ਨਹੀਂ ਪੰਜਾਬ ਦੇ ਵਿੱਚ ਕਿੰਨੀਆਂ ਕੁੜੀਆਂ ਦੀ ਬਾਈ ਇਹ ਕਹਾਣੀ ਹੈ। ਸੋ ਇਹ ਇਹ ਕੁੜੀ ਨੇ ਦੱਸਿਆ, ਕਹਿੰਦੀ ਵੀ ਮੈਨੂੰ ਜਿਹੜਾ ਇਹ ਕਦਮ ਹੱਥ ਅਹ ਹਾਰ ਕੇ ਥੱਕ ਹਾਰ ਕੇ ਇਹ ਚੱਕਣਾ ਪਿਆ। ਕਹਿੰਦੀ ਵੀ ਉਹਨੇ ਪਤਾ ਨਹੀਂ ਕਿ ਕਿੰਨੇ ਸਾਲ ਮੈਨੂੰ ਕੁੱਟਦਾ ਰਿਹਾ, ਹੋਰ ਜਨਾਨੀਆਂ ਨਾਲ ਉਹਦੇ ਗਲਤ ਸੰਬੰਧ ਸੀਗੇ, ਗਲਤ ਰਿਲੇਸ਼ਨ ਸੀ, ਬਾਹਰ ਜਨਾਨੀਆਂ ਕੋਲ ਕੋਲ ਜਾਂਦਾ ਸੀਗਾ ਤੇ ਮਤਲਬ ਮੈਨੂੰ ਉਹ ਸਮਝਦਾ ਨਹੀਂ ਸੀ। ਬਾਈ ਤੁਹਾਡੇ 'ਚ ਕੀ ਉਹ ਇਹ ਜਿਹਾ ਹੈ ਨਹੀਂ ਸੀ ਜੋ ਮਤਲਬ ਉਹ ਬਾਹਰ ਮੂੰਹ ਮਾਰਦਾ ਸੀ, ਬਾਹਰ ਜਾਂਦਾ ਸੀਗਾ, ਬਾਹਰ ਧੱਕੇ ਖਾਂਦਾ ਸੀ?
ਕੀ ਪਤਾ ਭਰਾਵਾ, ਤਾਂ ਹੁਣ ਉਹਨੂੰ ਪਤਾ ਹੋਊ।
ਹੂੰ
ਹੁਣ ਮੈਨੂੰ ਜੇ ਮੈਨੂੰ ਇੰਨਾ ਪਤਾ ਹੁੰਦਾ ਫਿਰ ਮੈਂ ਪਹਿਲੀ ਨਾ ਸਮਝਾ ਦਿੰਦੀ ਉਹਨੂੰ।
ਹੂੰ
ਜਦੋਂ ਮੈਨੂੰ ਉਹਨੇ ਕੁਛ ਦੱਸੇ ਨਹੀਂ, ਮੈਂ ਤਾਂ ਇੱਕ ਦਿਨ ਮਾਂਗਰ ਮਾਂਗਰ ਤੁਰੀ ਗਈ। ਆ ਇਹੀ ਮੋਟਰ ਤੇ ਮਾਰ ਕੇ ਸਿੱਟ- ਦੱਬਿਆ, ਜਿਹੜੀ ਮੋਟਰ ਤੇ ਆਉਂਦਾ ਸੀ ਉਹ ਆ ਇੱਥੇ ਹੀ ਆਉਂਦਾ ਸੀ।
ਹੂੰ ਆ ਦੇਖੋ, ਆ ਬਾਈ ਆ ਕੋਠਾ ਹੈ ਜਿੱਥੇ ਉਹ ਗਲਤ ਗਲਤ ਕਦਮ ਕਰਦਾ ਸੀਗਾ ਜੀ।
ਆਹ ਸੜਕ ਸੜਕ ਮੈਂ ਮਾਂਗਰ ਆਈ ਆ ਇਹਦੇ।
ਤੇ ਤੁਹਾਨੂੰ ਬਾਈ ਇਹ ਦੱਸੀ ਕਿਹਨੇ, ਗੱਲ ਕਿਹਨੇ ਦੱਸੀ ਵੀ ਇਹ ਉਹ ਬੰਦਾ ਇੱਥੇ ਆਉਂਦਾ, ਗਲਤ ਕੰਮ ਕਦਮ ਕਰਦਾ ਕਰਦਾ?
ਆ ਇੱਥੇ ਝੋਨਾ ਲਾਈ ਜਾਂਦੇ ਸੀ ਸਾਡੇ ਭਾਈ ਗਵਾਂਢੀ ਨੇ ਲਾਉਂਦੇ ਸੀ।
ਅੱਛਾ, ਆ ਇੱਥੇ ਝੋਨਾ ਲਾਉਂਦਾ ਸੀ ਕੋਈ, ਠੀਕ ਹੈ।
ਉਹ ਮੁੰਡੇ ਨੇ ਦੱਸਿਆ ਮੈਨੂੰ, ਸਾਡੇ ਘਰਾਂ ਚੋਂ ਮੁੰਡਾ, ਕਹਿੰਦੇ ਭਰਜਾਈ ਵੀ ਬਾਈ ਕੀ ਕਰਦਾ ਉੱਥੇ ਮੋਟਰ ਤੇ ਡੇਲੀ।
ਹੂੰ ਹੂੰ
ਮੈਂ ਆਖਿਆ ਵੀ ਇਹ ਮੈਨੂੰ ਐ ਕਿਉਂ ਕਹੀ ਜਾਂਦਾ ਵੀ ਇਹ ਗੱਲ ਤਾਂ ਹੋ ਨਹੀਂ ਸਕਦੀ।
ਹੂੰ
ਜਦੋਂ ਮੈਂ ਆਈ, ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਦੋ ਤਿੰਨ ਦਿਨ ਉਹ ਮੈਨੂੰ ਕਹਿੰਦਾ ਰਿਹਾ, ਤੂੰ ਗੌਰ ਕਰ ਲੈ ਭਰਜਾਈ, ਉੱਥੇ ਬਾਈ ਜਾਂਦਾ।
ਹੂੰ
ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮਜ਼ਾਕ ਕਰਦਾ ਹੋਊ, ਦੌਰਾਂ ਦੀ ਥਾਂ ਲੱਗਦਾ।
ਹੂੰ ਹੂੰ
ਜਦੋਂ ਮੈਂ ਫੋਨ ਜਾਂ ਲਾ ਕੇ ਆਇਆ ਬਾਹਰ ਨੂੰ, ਜਦੋਂ ਮੈਂ ਪਿੱਛੇ ਪਿੱਛੇ ਆਈ, ਮੈਂ ਲੁਕ ਲੁਕ ਕੇ ਆਈ ਗਈ। ਜਦੋਂ ਮਾੜਾ ਜਿਹਾ ਗਾਹਾਂ ਹੋਇਆ ਕਰੇ, ਮੈਂ ਆਈ ਗਈ ਆਈ ਗਈ। ਆਹ ਸੜਕ ਸੀਗੀ, ਇੱਧਰੋਂ ਆਇਆ ਸੀ ਤੇ ਮੈਂ ਮਗਰ ਮਗਰ ਤੁਰੀ ਆਈ ਤੇ ਹਾਂ ਕਿ ਲੈ ਕੇ ਆ ਕੋਠੇ 'ਚ ਵੜ ਜਾ ਕਰੇ ਉਰੇ।
ਹੂੰ ਹੂੰ
ਹਾਂ ਕਿ ਫਿਰ ਉਦੋਂ ਤਾਂ ਮੈਂ ਕਰ ਗਈ ਚੁੱਪ, ਮੁੜ ਗਈ। ਫਿਰ ਹੱਥ ਨੇ ਦਿੱਤੀ ਧੂਫ ਗਏ ਨੂੰ।
ਹੂੰ ਇਹ ਫਿਰ ਤੁਸੀਂ ਉਹ ਜਨਾਨੀ ਨੂੰ ਵੀ ਸਜ਼ਾ ਦੇਣੀ ਸੀ ਨਾ, ਤੁਸੀਂ ਅੱਜ ਘਰ ਵਾਲੇ ਨੂੰ ਮਾਰਿਆ, ਉਹਨੂੰ ਤੁਸੀਂ ਇਸ ਮੌਕੇ ਤੇ ਉਹਦਾ ਮਾਰ ਕੇ ਉਹਨੂੰ ਤੁਸੀਂ ਮੱਕ ਦੇ ਵਿੱਚ ਦੱਬਿਆ, ਤੇ ਤੁਸੀਂ ਉਹਨੂੰ ਜਿਹੜੀ ਔਰਤ ਸੀ ਉਹਨੂੰ ਵੀ ਸਜ਼ਾ ਦੇਣੀ ਸੀ ਨਾ, ਉਹਨੂੰ ਵੀ ਮਾਰਨਾ ਸੀ ਨਾ।
ਮੈਂ ਅਗਲੀ ਨੂੰ ਕਿਉਂ ਸਜ਼ਾ ਦੇਵਾਂ?
ਹੂੰ
ਆਪਦਾ ਬੰਦਾ ਮਾੜਾ ਸੀ ਜਿਹੜਾ ਜਾਂਦਾ ਸੀ, ਅਗਲੀ ਕਿਹੜਾ ਆਪ ਆਉਂਦੀ ਸੀ, ਇਹ ਆਉਂਦਾ ਸੀ ਉਹਦੇ ਕੋਲ।
ਹੂੰ ਅੱਛਾ, ਇਹਦੀ ਗਲਤੀ ਮੰਨਦੇ ਹੋ ਤੁਸੀਂ?
ਹਾਂ, ਇਹਦੀ ਗਲਤੀ ਮੰਨਦੀ ਆ। ਓਨੀ ਬੰਦਾ ਗਲਤ ਹੁੰਦਾ, ਉਹਦੀ ਓਨੀ ਤੀਵੀਂ ਗਲਤ ਹੁੰਦੀ ਆ।
ਠੀਕ ਹੈ।
ਹਾਂ, ਮੈਂ ਅਗਲੀ ਨੂੰ ਕਿਉਂ ਮਾਰਾਂ? ਅਗਲੀ ਦਾ ਬੰਦਾ ਆਪੇ ਮਾਰ ਦੂ, ਉਹ ਵੀ ਗਾਹਾਂ ਵਿਆਹੀ ਹੋਈ ਆ।
ਹੁਣ ਬਾਈ ਫਿਰ ਤੁਹਾਡੇ ਬੱਚੇ ਕੌਣ ਪਾਲੂਗਾ? ਹੁਣ ਤੁਸੀਂ ਦੋ ਬੱਚੇ ਐ, ਤੁਸੀਂ ਆਪ ਤੀਜੇ ਆਪ ਐ, ਤੁਹਾਡੀ ਖੇਤੀ।
ਭਾਈ ਪਹਿਲਾਂ ਵੀ ਮੈਂ ਆਪ ਕਰਕੇ ਖਾਂਦੀ ਸੀ, ਹੁਣ ਵੀ ਆਪ ਕਰਦੀ ਆ।
ਹੂੰ
ਆਪ ਨਹੀਂ ਕਰਨਾ ਸਾਰੀ ਉਮਰ ਕੰਮ ਤਾਂ ਆਪੇ ਪਾਲ ਲੂੰ ਮੈਂ।
ਤਾਂ ਬਾਈ ਫਿਰ ਇਹ ਇਹ ਤਾਂ ਇਹ ਲਿਖਿਆ ਵੀ ਤੁਸੀਂ ਜੇ ਉਹ ਗਲਤ ਸੀ ਤੇ ਉਹਨੂੰ ਸਜ਼ਾ ਤੁਸੀਂ ਦੇਣੀ ਸੀ, ਸਜ਼ਾ ਦੇਣ ਨੂੰ ਸਰਕਾਰ ਹੈਗੀ ਹੈ, ਪੁਲਿਸ ਹੈਗੀ ਹੈ, ਪ੍ਰਸ਼ਾਸਨ ਹੈਗਾ, ਜੱਜ ਹੈ, ਵਕੀਲ ਹੈ, ਬਹੁਤ ਕੁਝ ਹੈ।
ਉਹ ਸਮਝਿਆ ਨਹੀਂ ਭਾਈ, ਜੱਜ ਵਕੀਲਾਂ ਤੱਕ ਜਾਣ ਦੀ ਮੇਰੀ ਪਹੁੰਚ ਨਹੀਂ ਸੀ।
ਹੂੰ
ਮੇਰੇ ਤਾਂ ਘਰੇ ਰੋਟੀ ਵੀ ਨਹੀਂ ਪੱਕਦੀ ਹੈਗੀ, ਇੱਕ ਟਾਈਮ ਖਾ ਲੈਂਦੇ, ਇੱਕ ਟਾਈਮ ਖਾਂਦੇ ਨਹੀਂ।
ਹੂੰ
ਮੈਂ ਜੱਜਾਂ ਵਕੀਲਾਂ ਨੂੰ ਕਿੱਥੋਂ ਰਿਪੋਰਟ ਦਿੰਦੀ?
ਹੂੰ
ਮੈਂ ਫਿਰ ਇਹੀ ਸਹੀ ਸਮਝਿਆ।
ਲਓ ਜੀ, ਇਹ ਆ ਪੰਜਾਬ ਦੇ ਹਾਲਾਤ ਬਈ। ਇਹ ਕੁੜੀ ਨੇ ਕਹਿੰਦੀ ਮੈਂ ਉਹਨੂੰ ਆਪਦੇ ਘਰ ਵਾਲੇ ਨੂੰ ਜਿਹੜਾ ਮਾਰਿਆ, ਮੇਰਾ ਜੀ ਨਹੀਂ ਕਰਦਾ ਸੀ, ਮੈਨੂੰ ਮਜਬੂਰੀ ਬਸ ਉਹਨੂੰ ਮਾਰਨਾ ਪਿਆ। ਤੇ ਇਹ ਵੀਡੀਓ ਅਸੀਂ ਬਣਾਈ ਹੈ, ਜਿਹੜੇ ਲੋਕ ਆਪਦੇ ਪਰਿਵਾਰ ਨੂੰ ਨਹੀਂ ਸਮਝਦੇ ਤੇ ਗਲਤ ਚੱਲਦੇ ਆ, ਉਹਦੀ ਸਜ਼ਾ ਆਖਰ ਇਹੀ ਹੁੰਦੀ ਹੈ ਵੀ ਉਹ ਚੀਜ਼ ਉਹਨਾਂ ਨੂੰ ਭੁਗਤਣੀ ਪੈਂਦੀ ਹੈ। ਸੋ ਕੀ ਇਹ ਸਹੀ ਹੈ ਨਾ ਬਾਈ?
ਹਾਂਜੀ,
ਹਾਂ, ਇਹ ਆਪਾਂ ਜਿਹੜੀ ਫਿਲਮ ਬਣਾਈ ਹੈ, ਤੁਹਾਨੂੰ ਦੱਸ ਦੋ ਮਾੜਾ ਜਿਹਾ ਕੱਪੜਾ ਲਾ ਕੇ ਵੀ ਇਹ ਕੀ ਮੈਸੇਜ ਦਿੱਤਾ ਸਮਾਜ ਨੂੰ, ਕਿਉਂਕਿ ਆਪਾਂ ਸਾਰੇ ਧੀਆਂ ਭੈਣਾਂ ਵਾਲੇ ਆ, ਹਰੇਕ ਦੇ ਘਰੇ ਭੈਣ ਹੈ, ਧੀ ਹੈ, ਮਾਂ ਹੈ ਹਨਾ, ਤੇ ਇਹ ਰਸਮ ਨੂੰ ਬਈ ਜ਼ਰੂਰ ਜਾਣਨਾ ਪਾਓ।
ਸਤਿ ਸ਼੍ਰੀ ਅਕਾਲ ਜੀ। ਇਹ ਘਰੇਲੂ ਮਸਲੇ ਹੁੰਦੇ ਨੇ ਜੀ। ਇਹੀ ਮੈਸੇਜ ਆ ਵੀ ਬੰਦਿਆਂ ਨੂੰ ਵੀ ਆਪਣੀ ਔਰਤ ਬਾਰੇ ਸੋਚਣਾ ਚਾਹੀਦਾ ਜਿਹੜੇ ਵਿਆਹਤਾ ਹੁੰਦੇ ਨੇਗੇ, ਤੇ ਲੇਡੀਜ਼ ਨੂੰ ਵੀ ਸੋਚਣਾ ਚਾਹੀਦਾ ਵੀ ਆਪਾਂ ਬਾਹਰ ਨਾ, ਆਪਦੇ ਪਰਿਵਾਰ ਤੋਂ ਬਾਹਰ ਨਾ ਜਾਈਏ। ਤੇ ਇਹ ਦੋਨਾਂ ਤਰ੍ਹਾਂ ਨਾਲ ਹੀ ਮਿਲ ਮਿਲ ਕੇ ਹੁੰਦੇ ਨੇ ਇਹ ਕੰਮ, ਗਲਤ ਨਹੀਂ ਚੱਲਣਾ ਚਾਹੀਦਾ, ਪਰਿਵਾਰ ਉੱਜੜ ਜਾਂਦਾ। ਇਹਨਾਂ ਕੰਮਾਂ 'ਚ ਕੁਛ ਨਹੀਂ ਰੱਖਿਆ ਵੀਰੋ ਨਾਲੇ ਭੈਣੋ, ਆਪਣੇ ਪਰਿਵਾਰ ਨੂੰ ਬਚਾਓ, ਵਧੀਆ ਰਲ ਮਿਲ ਕੇ ਰਹੋ, ਗਲਤ ਕੰਮਾਂ 'ਚ ਕੁਛ ਵੀ ਨਹੀਂ। ਧੰਨਵਾਦ।
ਸੋ ਬਾਈ ਵੀਡੀਓ ਵਧੀਆ ਲੱਗੇ ਸ਼ੇਅਰ ਕਰ ਦਿਓ। ਸਾਡੇ ਜਿਹੜੇ ਆਰਟਿਸਟ ਆ, ਅਸੀਂ ਫਿਲਮਾਂ ਬਣਾਉਂਦੇ ਆ, ਆਰਟਿਸਟ ਆਰਟਿਸਟ ਲੈ ਕੇ ਕਾਲਪਨਿਕ, ਅਸੀਂ ਕਿਸੇ ਦੇ ਕੋਈ ਫਿਲਮ ਲਾ ਕੇ ਨਹੀਂ ਬਣਾਉਂਦੇ, ਕਿਸੇ ਦਾ ਕੋਈ ਨਾਂ ਨਹੀਂ ਲੈ ਕੇ ਬਣਾਉਂਦੇ, ਤੇ ਕਿਸੇ ਦਾ ਅਸੀਂ ਫਿਲਮ ਦੇ ਵਿੱਚ ਨਾਂ ਨਹੀਂ ਦਿਖਾਇਆ। ਇਹ ਸਾਡੀਆਂ ਫਿਲਮਾਂ ਦੇ ਵਿੱਚ
ਮੈਂ ਕਹਿਣਾ ਨਹੀਂ ਚਾਹੁੰਦੀ ਸੀ ਵੀਰੇ, ਬਥੇਰੇ ਕਹਿੰਦੇ ਨੇ ਇਹ। ਮੈਂ ਤੁਹਾਨੂੰ ਹੁਣ ਕਹੋ ਜਿਹੇ ਲਫ਼ਜ਼ ਦੱਸਾਂ, ਮੈਂ ਅੱਜ ਕਮੈਂਟ ਦੇਖੇ ਨੇ ਵੀਡੀਓ ਦੇ ਵਿੱਚ ਗੱਲ।
ਚਲੋ ਆਪਾਂ ਉਹ ਲਫ਼ਜ਼ ਨਹੀਂ ਬੋਲਣੇ ਬਾਈ।
ਹਾਂਜੀ, ਗੱਲ ਫਿਰ ਉਹਨਾਂ ਤੇ ਮੇਰੇ 'ਚ ਕੀ ਫਰਕ ਰਹਿ ਜੂ? ਸ਼ਰਮ ਆਉਣੀ ਚਾਹੀਦੀ ਹੈਗੀ, ਮੇਰੇ ਪਿਓ ਦੀ ਉਮਰ ਦੇ ਨੇ ਜਿਹੜੇ ਮੈਨੂੰ ਇਹੋ ਜਿਹੇ ਕਮੈਂਟ ਕਰਦੇ ਆ, ਮਾੜੀ ਮੋਟੀ ਸ਼ਰਮ ਮੰਨੋ ਭਰਾ।
ਕਈ ਕਈ ਲੋਕ, ਅਸੀਂ ਇਹਦੀ ਇੱਕ ਵੀਡੀਓ ਬਣਾ ਕੇ ਪਾਈ ਸੀ ਵੀ ਇੱਕ ਕੁੜੀ ਹੈ, ਉਹ ਉਹ ਸੱਚੀ ਕਹਾਣੀ ਹੈ ਵੀ ਕੋਈ ਕੁੜੀ ਹੈ, ਉਹਦੇ ਦੋ ਘਰ ਵਾਲੇ ਸੀਗੇ ਤੇ ਦੋ ਥਾਈਂ ਵਿਆਹੀ ਸੀ ਵਿਚਾਰੀ, ਉਹ ਮਰ ਗਈ ਤੇ ਉਹਨੇ ਉਦੋਂ ਬਾਅਦ ਦੋਨੇ ਘਰ ਵਾਲੇ ਮਰ ਗਏ ਸੀ ਤੇ ਉਹਨੇ ਬੁੜੇ ਨਾਲ ਵਿਆਹ ਕਰਾਇਆ ਸੀ। ਉਹ ਘੈਂਟ ਪੰਜਾਬੀ ਚੈਨਲ ਦੇ ਪੇਜ ਤੇ ਵੀਡੀਓ ਆਈ ਸੀਗੀ, ਬਹੁਤ ਸੋਹਣੀ ਲੱਗੀ। ਉਹ ਕਹਿੰਦੀ ਮੈਂ ਬੁੜੇ ਨਾਲ ਵਿਆਹੀ ਹਾਂ। ਅਸੀਂ ਉਹ ਫਿਲਮ ਬਣਾਈ ਸੀ ਸੁੱਖੀ ਤੇ, ਅਸੀਂ ਉਹਨਾਂ ਨੇ ਡਿਸਕਸ਼ਨ ਕੀਤੀ ਤੇ ਇਸ ਫਿਲਮ ਬਣਾਈ ਤੇ ਬਾਈ ਲੋਕਾਂ ਨੇ ਮੈਂ ਕਹਿੰਦਾ ਵੀ ਸੱਤਰ ਤੋਂ ਅੱਸੀ ਅੱਸੀ ਸਾਲ ਦੇ ਉਮਰ ਦੇ ਬੰਦਿਆਂ ਦੇ ਸਾਨੂੰ ਹਾਂ ਜਿਨ੍ਹਾਂ ਨੇ ਫੋਨ ਆਇਆ ਵੀ ਸੀ ਇਹ ਕੁੜੀ ਨੂੰ ਅਸੀਂ ਰੱਖ ਲਾਂਗੇ, ਉਹਨਾਂ ਦੀ ਸੋਚ ਤਾਂ ਇਹ ਸੋਚ ਹੈ।
ਉਹੇ ਜਿਹੀਆਂ ਉਹਨਾਂ ਦੀਆਂ ਪੋਤੀਆਂ ਹੋਣਗੀਆਂ ਜੀ। ਜੇ ਕਿਸੇ ਨੇ ਮਦਦ ਕਰਨੀ ਆ, ਊਂ ਵੀ ਕੋਈ ਮਦਦ ਕਰ ਸਕਦਾ, ਭੈਣ ਭਰਾ ਬਣ ਕੇ, ਮਾਂ ਬਾਪ ਬਣ ਕੇ, ਧੀ ਬਣਾ ਕੇ।
ਹਾਂ, ਕਿਸੇ ਨੇ ਇਹ ਕਮੈਂਟ ਨਹੀਂ ਕੀਤਾ ਵੀ ਅਸੀਂ ਧੀ ਬਣਾ ਕੇ ਰੱਖ ਲਾਂਗੇ ਇਹਨੂੰ, ਅਸੀਂ ਇਹਨੂੰ ਭੈਣ ਬਣਾ ਕੇ ਰੱਖ ਲਾਂਗੇ, ਕੋਈ ਨਹੀਂ ਵੀ ਜਿਹੋ ਜਿਹੀਆਂ ਧੀਆਂ ਸਾਡੇ, ਇਹੋ ਜਿਹੀਆਂ ਕੁੜੀਆਂ ਸਾਡੇ ਆ, ਅਸੀਂ ਉਹਨੂੰ ਰੱਖ ਲਾਂਗੇ, ਇਹਦਾ ਨੰਬਰ ਦਿਓ।
ਇਹੋ ਜਿਹਾ ਕੁਝ ਵੀ ਨਹੀਂ, ਮੈਨੂੰ ਰੱਬ ਦਾ ਦਿੱਤਾ ਸਭ ਕੁਝ ਆ, ਮੇਰੇ ਘਰੇ ਦੋ ਬੱਚੇ ਆ ਜੀ।
ਹਾਂ ਨਹੀਂ, ਆਪਾਂ ਦੱਸਦੇ ਆ ਵੀ ਲੋਕਾਂ ਨੇ ਕਿੰਨੇ ਕਮੈਂਟ ਕੀਤੇ ਵੀ ਬਾਈ ਅਸੀਂ ਇਹਦੇ ਨਾਲ ਵਿਆਹ ਕਰਾ ਲਾਂਗੇ, ਸਾਡੀ ਘਰ ਵਾਲੀ ਮੰਜੇ ਤੇ ਬੈਠੀ ਹੈ।
ਹਾਂਜੀ।
ਇੱਕ ਪੈਂਹਠ ਸਾਲ ਦਾ ਬੰਦਾ ਕਹਿੰਦਾ ਮੇਰੀ ਘਰ ਵਾਲੀ ਮਰੀ ਹੈ ਬਾਈ, ਮੈਂ ਵਿਆਹ ਕਰਾ ਲਾਂ ਇਹਦੇ ਨਾਲ। ਕਹਿੰਦਾ ਬਾਈ ਮੇਰੇ ਘਰ ਵਾਲੀ ਮੰਜੇ ਤੇ ਬੈਠੀ ਹੈ, ਮੈਂ ਇਹਦੇ ਨਾਲ ਵਿਆਹ ਕਰਾ ਲਾਂ।
ਨਹੀਂ ਕੋਈ ਕਹਿੰਦਾ ਹੈਗਾ ਜੀ ਇਹ ਬੂਟੇ ਤੇਰੀ ਕੀ ਲੱਗਦੀ ਹੈ, ਤੇਰਾ ਕੀ ਰਿਸ਼ਤਾ? ਮੈਂ ਇੱਕ ਆਰਟਿਸਟ ਹਾਂ ਜੀ, ਮੈਂ ਕੰਮ ਕਰਦੀ ਹਾਂ, ਸਾਡਾ ਕੰਮ ਗਾ ਗੱਲ।
ਹੂੰ ਅਸੀਂ ਪਰਿਵਾਰ ਪਰਿਵਾਰਕ ਮੈਂਬਰ ਆ ਅਸੀਂ ਬਾਈ।
ਹਾਂਜੀ, ਕੋਈ ਇਹੋ ਜਿਹੀ ਗੱਲ ਨਹੀਂ। ਡੇਲੀ ਮੇਰੇ ਪਰਿਵਾਰ ਨਾਲ ਗੱਲ ਹੁੰਦੀ ਹੈ ਬੂਟਾ ਸਰ ਦੀ ਤੇ ਇਹਨਾਂ ਦੀ ਵਾਈਫ ਨਾਲ ਵੀ ਮੇਰੇ ਨਾਲ ਬਹੁਤ ਵਧੀਆ ਰਹਿੰਦੇ ਨੇ।
ਹੂੰ ਹੂੰ
ਇਹਨਾਂ ਦੀ ਵਾਈਫ ਘਰੇ ਆਉਂਦੇ ਆ ਇਹਨਾਂ ਦੇ, ਵਧੀਆ ਸਾਡੀ ਰਿਸਪੈਕਟ ਕਰਦੇ ਨੇਗੇ।
ਕੋਈ ਇਹੋ ਜਿਹੀ ਗੱਲ ਨਹੀਂ, ਜਿਹੜੇ ਕਮੈਂਟ ਕਰਦੇ ਆ ਮਾੜਾ ਮੋਟਾ ਸੋਚਿਆ ਕਰੋ। ਮੈਨੂੰ ਕਮੈਂਟ ਕਰਨ ਤੋਂ ਪਹਿਲਾਂ ਇਹ ਸੋਚਿਆ ਕਰੋ ਵੀ ਸਾਡੀ ਧੀ ਵੀ ਇਹਦੇ ਵਰਗੀ ਆ, ਸਾਡੀ ਭੈਣ ਵੀ ਇਹਦੇ ਵਰਗੀ ਆ।
ਸੋ ਬਾਈ ਭੌਂਕਣ ਵਾਲਿਆਂ ਦਾ ਭੌਂਕਣਾ ਹੀ ਹੈ, ਉਹਨਾਂ ਨੂੰ ਕੋਈ ਕਿਸੇ ਦੀ ਇੱਜ਼ਤ ਨਹੀਂ, ਕੋਈ ਕਿਸੇ ਦੀ ਉਹ ਨਹੀਂ, ਉਹਨਾਂ ਦਾ ਠੀਕ ਹੈ ਆਪਦੀ ਭਕਾਈ ਮਾਰਨੀ ਮਾਰਨੀ ਮਾਰੀ ਜਾਣ। ਸੋ ਬਾਈ ਇਹ ਜਿਹੜੀ ਵੀਡੀਓ ਹੈ ਵੱਧ ਤੋਂ ਵੱਧ ਸਾਨੂੰ ਸ਼ੇਅਰ ਕਰਕੇ ਦੱਸਿਓ ਵੀ ਵੀਡੀਓ ਕਿਵੇਂ ਲੱਗੀ ਤੇ ਇਸ ਕੀ ਕੀ ਜਿਹੜੇ ਪੰਜਾਬ ਦੇ ਹਾਲਾਤ ਆ ਉਹਦੇ ਬਾਰੇ ਤੁਹਾਨੂੰ ਦੋ ਚਾਰ ਲਾਈਨਾਂ ਜ਼ਰੂਰ ਬੋਲੋ ਬਾਈ ਕਿ ਪੰਜਾਬ ਦੇ ਵਿੱਚ ਕੀ ਹੋ ਰਿਹਾ, ਆਪਾਂ ਕਾਹਦੇ ਲਈ ਫਿਲਮ ਬਣਾਈ ਹੈ ਤੇ ਕੀ ਆਪਣੀ ਫਿਲਮ ਦੇ ਵਿੱਚ ਜਿਹੜਾ ਮੈਸੇਜ ਹੈ ਉਹ ਕੀ ਹੈ।
ਮੇਨ ਗੱਲ ਤਾਂ ਨਸ਼ਾ ਗਾ ਜੀ, ਨ- ਬੰਦੇ ਨਸ਼ਾ ਕਰਦੇ ਆ, ਨਸ਼ਾ ਕਰਕੇ ਖਾ ਪੀ ਜਾਂਦੇ ਆ, ਜਨਾਨੀਆਂ ਪਿੱਛੇ ਲੱਗੇ ਫਿਰਦੇ ਆ। ਸਭ ਤੋਂ ਵੱਡਾ ਕੋਹੜ ਤਾਂ ਇਹ ਵੀ ਹੈ ਜੀ, ਨਸ਼ਾ ਤੇ ਜਿਵੇਂ ਜਨਾਨੀਆਂ ਪਿੱਛੇ ਲੱਗਦੇ ਆ ਤੇ ਆਪਦਾ ਘਰ ਪੱਟ ਲੈਂਦੇ ਆ, ਕੁਝ ਨਹੀਂ ਮਿਲਦਾ ਜੀ ਇਹਨਾਂ ਕੰਮਾਂ ਪਿੱਛੇ।
ਹੂੰ ਹੂੰ ਹੂੰ
ਇਹ ਕੋਹੜ ਹੈ ਜੀ, ਅੱਜ ਕੱਲ੍ਹ ਇਹ ਹਵਾ ਹੀ ਚੱਲ ਰਹੀ ਹੈ ਜੀ।
ਬਿਲਕੁਲ।
ਹਾਂਜੀ, ਕੋਈ ਨਾ ਤਾਂ ਐਂ ਦੇਖੇ ਵੀ ਮੇਰੀ ਧੀ ਆ ਕਿ ਭੈਣ, ਜਿਵੇਂ ਹੁਣ ਕਮੈਂਟਾਂ 'ਚ ਦੱਸਿਆ ਵੀ ਐਂ ਕੁਝ ਬੋਲਦੇ ਆ ਜੀ, ਕੋਈ ਨਹੀਂ ਦੇਖਦਾ ਵੀ ਇਹ ਮੇਰੀ ਧੀ ਵਰਗੀ ਆ ਜਾਂ ਭੈਣ ਵਰਗੀ ਆ, ਬਸ ਆਪਦਾ ਉੱਲੂ ਸਿੱਧਾ ਰੱਖਦੇ ਆ ਲੋਕ।
ਹੂੰ ਬਿਲਕੁਲ।
ਹਾਂਜੀ, ਇਹ ਉਹਨਾਂ ਨੂੰ ਨਹੀਂ ਕਰਨਾ ਚਾਹੀਦਾ, ਸੋਚਣਾ ਚਾਹੀਦਾ। ਸੋਚ ਆ ਜੀ, ਕੀ ਪਤਾ ਕਿਸੇ ਨੂੰ ਕੀ ਪਤਾ ਜੀ ਇਹ ਕੰਮ ਕਰਕੇ ਕਿਵੇਂ ਰੋਟੀ ਦਾ ਗੁਜ਼ਾਰਾ ਕਰਦਾ, ਭਾਵੇਂ ਮੈਂ ਆ ਭਾਵੇਂ ਕੋਈ ਵੀ ਆ ਜੀ, ਹਰ ਕਿਸੇ ਦਾ ਆਪਣਾ ਆਪਣਾ ਕੰਮ ਹੁੰਦਾ ਜੀ।
ਕੱਲ ਅਸੀਂ ਬਾਈ ਸੋਚਿਆ ਵੀ ਅਸੀਂ ਇੱਕ ਵਧੀਆ ਮੈਸੇਜ ਵਾਲੀਆਂ ਫਿਲਮਾਂ ਬਣਾਉਂਦੇ, ਦੋ ਅਸੀਂ ਮੈਸੇਜ ਵਾਲੀਆਂ ਫਿਲਮਾਂ ਪਾਈਆਂ, ਰੀਲਾਂ ਪਾਈਆਂ ਤੇ ਲੋਕ ਉਹਦੇ ਵਿੱਚ ਮੈਨੂੰ ਕਹੀ ਜਾਂਦੇ ਆ ਜੋਗਰਾਜ ਦੀ ਰੀਸ ਕਰਦਾ, ਇਹ ਗੁੱਗੂ ਗਿੱਲ ਦੀ ਰੀਸ ਕਰਦਾ।
ਹਾਂਜੀ,
ਅਸੀਂ ਭਰਾਵਾ ਅਸੀਂ ਟਾਈਮ ਪਾਸ ਕਰਦੇ ਹਾਂ, ਅਸੀਂ ਕਿਸੇ ਗੁੱਗੂ ਗਿੱਲ ਦੀ ਰੀਸ ਨਹੀਂ ਕਰਦੇ, ਕਿਸੇ ਜੋਗਰਾਜ ਦੀ ਰੀਸ ਨਹੀਂ ਕਰਦੇ।
ਦੇਖੋ ਜੀ, ਮੇਰੀ ਗੱਲ ਸੁਣ, ਮੇਰੀ
ਅਸੀਂ ਆਪਦੇ ਘਰੇ ਹੀ ਛੋਟੇ ਜਿਹੇ ਆਰਟਿਸਟ ਹੈ, ਆਪਦਾ ਬੱਚੇ ਪਾਲ ਰਹੇ ਹਾਂ, ਪਰਿਵਾਰ ਪਾਲ ਰਹੇ ਹਾਂ। ਸਾਡੀਆਂ ਜਿਹਨੂੰ ਵੀਡੀਓ ਨਹੀਂ ਚੰਗੀਆਂ ਲੱਗਦੀਆਂ ਸਾਨੂੰ ਅਨਫੋਲੋ ਕਰ ਦਿਓ।
ਨਹੀਂ ਨਹੀਂ, ਸੁਣੋ ਸੁਣੋ ਸਰ, ਇਹ ਵੀ ਗੱਲ ਸਹੀ ਹੈ, ਰੀਸ ਜੀ, ਰੀਸ ਕਿਹਾ ਸਹੀ ਕਿਹਾ ਉਹਨਾਂ ਨੇ, ਜੇ ਆਪਾਂ ਕਿਸੇ ਦੀ ਰੀਸ ਕਰਾਂਗੇ ਤਾਂ ਹੀ ਅੱਗੇ ਵਧਾਂਗੇ ਜੀ, ਆਪਣੇ ਆਪ ਤਾਂ ਕੁਛ ਔੜਦਾ ਵੀ ਨਹੀਂ ਜੀ, ਆਪਾਂ ਕਿਸੇ ਦੀ ਰੀਸ ਕਰਕੇ ਹੀ ਅੱਗੇ ਵਧਾਂਗੇ।
ਹੂੰ ਹੂੰ ਹਾਂ ਹੂੰ ਹਾਂ
ਜਿਹਨੇ ਨਹੀਂ ਰੀਸ ਕਰਨੀ ਭਰਾਵੋ ਨਾ ਕਰੋ, ਅਸੀਂ ਤਾਂ ਰੀਸ ਕਰਕੇ ਹੀ ਅੱਗੇ ਵਧਾਂਗੇ।
ਬਸ। ਸੋ ਜਿਹੜੇ ਬਾਈ ਸਾਨੂੰ ਨਹੀਂ ਚਾਹੁੰਦੇ, ਵਧੀਆ ਲੱਗਦੇ ਸਾਨੂੰ ਨਾ ਦੇਖੋ। ਜਿਹੜੇ ਵੀਰ ਸਾਨੂੰ ਪਸੰਦ ਕਰਦੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਕੁੜੀ ਨੂੰ ਤੁਸੀਂ ਹਰ ਫਿਲਮ ਦੇ ਵਿੱਚ ਅਲੱਗ-ਅਲੱਗ ਕਰੈਕਟਰ 'ਚ ਦੇਖਦੇ ਹੋ। ਪੰਜਾਬ ਦੇ ਹਾਲਾਤ ਬਹੁਤ ਮਾੜੇ ਹੋ ਗਏ। ਪੰਜਾਬ 'ਚ ਚਿੱਟਾ, ਗੁੰਡਾਗਰਦੀ, ਚੋਰੀ, ਡਕੈਤੀ, ਅਹ ਕੀ ਕੁਛ ਹੋ ਰਿਹਾ ਹੈ, ਉਹ ਜਿਹੜੇ ਕਰੈਕਟਰਾਂ ਨੂੰ ਇਹ ਕੁੜੀ ਜਿਉਂ ਰਹੀ ਹੈ, ਉਹਨਾਂ ਨੂੰ ਇਹ ਕਰੈਕਟਰ ਕਰਕੇ ਦੇ ਰਹੀ ਹੈ ਤੇ ਉਹਦੇ ਨਾਲ ਕੁੜੀ 'ਚ ਪਾਲਿਸ਼ ਵੀ ਹੋ ਰਹੀ ਹੈ। ਜਦੋਂ ਮੇਰੇ ਕੋਲ ਆਈ ਸੀ ਇਹਨੂੰ ਐਕਟਿੰਗ ਬਾਰੇ ਕੁਝ ਨਹੀਂ ਪਤਾ ਸੀ ਤੇ ਅੱਜ ਇਹ ਬਹੁਤ ਵਧੀਆ ਕੰਮ ਕਰ ਰਹੀ ਹੈ। ਆਉਣ ਵਾਲੇ ਸਮੇਂ 'ਚ ਬਾਈ ਤੁਸੀਂ ਜਿੰਨੀਆਂ ਮੇਰੀਆਂ ਪ੍ਰਮੋਸ਼ਨਾਂ ਉਹ 'ਚ ਦੇਖੋਗੇ, ਪ੍ਰਮੋਸ਼ਨਾਂ 'ਚ ਵਾਅਦਾ ਕਰਦੇ ਹਾਂ ਵੀ ਸਾਰੀਆਂ ਪ੍ਰਮੋਸ਼ਨਾਂ 'ਚ ਇਹੀ ਹੋਊ ਤੇ ਸਾਰੀਆਂ ਪ੍ਰਮੋਸ਼ਨਾਂ 'ਚ ਹੈਗੀ ਵੀ ਹੈ, ਠੀਕ ਹੈ। ਜਿਹਨੂੰ ਨਹੀਂ ਚੰਗੀ ਲੱਗਦੀ ਬਾਈ ਸਾਡੀ ਟੀਮ ਤਾਂ ਬਾਈ ਸਾਡੇ ਪੇਜ ਨੂੰ ਫੋਲੋ ਅਨਫੋਲੋ ਕਰ ਦਿਓ, ਨਾ ਅ, ਕ- ਕਰੋ ਦੇਖੋ। ਤੇ ਅਸੀਂ ਤਾਂ ਇਹੀ ਆਹੀ ਕੰਮ ਕਰਨਾ ਵੀਰੇ, ਜੈਲਸੀ ਕਰਨੀ ਛੱਡੋ, ਕੰਮ ਕਰੋ। ਤੇ ਮੈਂ ਤੁਹਾਡਾ ਆਪਣਾ ਬੂਟਾ ਬਰਾੜ, ਬੂਟਾ ਗਰਾਰੀ ਚੈਨਲ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।